ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਪਹੁੰਚੇ ਹੋਏ ਹਾਂ ਪਿੰਡ ਫੱਤੇਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ, ਜਿੱਥੇ ਕਿ ਸਿੱਖ ਇੰਟਰਨੈਸ਼ਨਲ ਸਕੂਲ, ਜਿਹੜੀ ਤੁਸੀਂ ਦੇਖ ਸਕਦੇ ਹੋ ਮੇਰੇ ਪਿਛਲੇ ਬੰਨੇ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿਹੜੀ ਇਮਾਰਤ ਪਿਛਲੇ ਦਿਨਾਂ 'ਚ ਬਣ ਰਹੀ ਹੈਗੀ ਸੀਗੀ, ਲੇਕਿਨ ਜਿਹੜੀ ਇਹ ਇਮਾਰਤ ਹੈ ਅੱਜ ਉਹਦਾ ਜਿਹੜਾ ਦੂਸਰੀ ਜਿਹੜੀ ਮੰਜ਼ਿਲ ਹੈਗੀ ਉਹਦਾ ਲੈਂਟਰ ਪੈ ਰਿਹਾ ਹੈਗਾ। ਤੁਸੀਂ ਤਸਵੀਰਾਂ ਮੇਰੇ ਨਾਲ ਵੇਖ ਰਹੇ ਹੈਗੇ ਹੋ। ਬੜਾ ਵੱਡਾ ਉਪਰਾਲਾ ਸੰਤ ਮਹਾਂਪੁਰਖ ਬਾਬਾ ਸ਼ਿੰਦਰ ਸਿੰਘ ਜੀ ਔਰ ਇਲਾਕੇ ਦਾ, ਔਰ ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਨੂੰ ਇੱਕ ਮਿਆਰੀ ਤੇ ਉੱਚ ਪੱਧਰੀ ਜਿਹੜੀ ਸਿੱਖਿਆ ਮਿਲਦੀ, ਅਸੀਂ ਆਸ ਕਰਦੇ ਹਾਂ ਕਿ ਇਸ ਜਿਹੜਾ ਸਕੂਲ ਹੈ ਜਿਹੜਾ ਹੁਣ ਸਟਾਰਟ ਹੋ ਰਿਹਾ, ਅਗਲਾ ਸੈਸ਼ਨ, ਵਿੱਦਿਅਕ ਸੈਸ਼ਨ ਜਿਹੜਾ ਸਟਾਰਟ ਹੋ ਰਿਹਾ ਹੈਗਾ। ਤੁਸੀਂ ਅਹ, ਲਗਾਤਾਰ ਤਸਵੀਰਾਂ ਦੇਖ ਰਹੇ ਹੋਗੇ ਪਿੰਡ ਫੱਤੇਵਾਲਾ ਸਿੱਖ ਇੰਟਰਨੈਸ਼ਨਲ ਸਕੂਲ। ਇੱਥੇ ਆਪਾਂ ਉਹ ਕਰਦੇ ਹਾਂ ਗੱਲਬਾਤ, ਦੇਖਦੇ ਹਾਂ ਹੋਰ ਤਸਵੀਰਾਂ।
ਸਤਿਕਾਰਯੋਗ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀਮਾਨ ਸੰਤ ਬਾਬਾ ਸ਼ਿੰਦਰ ਸਿੰਘ ਜੀ ਸਭਰਾਵਾਂ ਵਾਲੇ, ਉਹਨਾਂ ਦੀ ਯੋਗ ਰਹਿਨਮਾਈ ਹੇਠ, ਅਗਵਾਈ ਹੇਠ ਔਰ ਸਾਰੇ ਹੀ ਇਲਾਕੇ ਦੇ ਸਹਿਯੋਗ ਦੇ ਨਾਲ ਅੱਜ ਪਿੰਡ ਫੱਤੇਵਾਲਾ ਵਿਖੇ ਸਿੱਖ ਇੰਟਰਨੈਸ਼ਨਲ ਸਕੂਲ ਦਾ ਜਿਹੜਾ ਕੰਮ ਆ ਉਹ ਆਰੰਭਿਆ ਹੋਇਆ ਸੀ। ਉਹਦੀ ਦੂਜੀ ਜਿਹੜੀ ਬਿਲਡਿੰਗ ਹੈ, ਦੂਜੀ ਮੰਜ਼ਲ ਦਾ ਲੈਂਟਰ ਉਹ ਅੱਜ ਆਰੰਭ ਹੋਇਆ ਹੈ। ਔਰ ਇਹ ਜਿਹੜਾ ਸਕੂਲ ਬਣਨ ਜਾ ਰਿਹਾ ਹੈ, ਇਹਦੇ ਵਿੱਚ ਅ, ਆਪਾਂ ਗੱਲ ਕਰੀਏ ਤਾਂ ਇਹ ਆਈ ਸੀ ਐਸ ਈ ਪੈਟਰਨ ਆ ਜਿਹੜਾ, ਉਹਦੇ ਆਧਾਰ ਤੇ ਉੱਪਰ ਜਿਹੜਾ ਇਹ ਸਕੂਲ ਚੱਲੇਗਾ। ਔਰ ਇਸ ਸਕੂਲ ਦੀ ਖਾਸੀਅਤ ਇਹ ਆ ਕਿ ਇਹਦਾ ਨਾਮ ਵੀ ਅ, ਸੰਤਾਂ ਵੱਲੋਂ ਜਿਹਦਾ ਸਿੱਖ ਇੰਟਰਨੈਸ਼ਨਲ ਰੱਖਿਆ ਗਿਆ ਹੈ। ਇਸ ਸਕੂਲ ਦੇ ਵਿੱਚ ਦੁਨਿਆਵੀ ਪੜ੍ਹਾਈ ਦੇ ਨਾਲ ਨਾਲ ਸਿੱਖ ਧਰਮ ਦੀ ਜਿਹੜੀ ਸਿੱਖਿਆ ਵਾ, ਉਹ ਵੀ ਸਾਰੇ ਹੀ ਬੱਚਿਆਂ ਨੂੰ ਦਿੱਤੀ ਜਾਵੇਗੀ। ਸੋ ਇਸ ਸੈਸ਼ਨ ਤੋਂ ਜਿਹੜਾ ਮਾਰਚ ਦੇ ਵਿੱਚ ਸ਼ੁਰੂ ਹੋਣ ਜਾ ਰਿਹਾ ਹੈ, ਇਸ ਸੈਸ਼ਨ ਦੇ ਵਿੱਚ ਇਹ ਜਿਹੜਾ ਸਕੂਲ ਆ, ਇਹਦੇ ਵਿੱਚ ਐਡਮਿਸ਼ਨਾਂ ਨੇ ਜਿਹੜੀਆਂ ਉਹ ਓਪਨ ਹੋ ਜਾਣਗੀਆਂ। ਸੋ ਸਾਰੇ ਹੀ ਇਲਾਕੇ ਨੂੰ ਬੇਨਤੀ ਹੈ ਕਿ ਇਹ ਜਿਹੜਾ ਤੁਹਾਡੇ ਆਪਣੇ ਸਹਿਯੋਗ ਦੇ ਨਾਲ ਇਹ ਸਕੂਲ ਬਣਿਆ ਹੈ, ਇਸ ਸਕੂਲ ਦੇ ਵਿੱਚ ਵੱਧ ਤੋਂ ਵੱਧ ਬੱਚੇ ਆ ਜਿਹੜੇ ਉਹਨਾਂ ਨੂੰ ਲਿਆਂਦਾ ਜਾਵੇ, ਤਾਂ ਜੋ ਬੱਚੇ ਦੁਨਿਆਵੀ ਪੜ੍ਹਾਈ ਦੇ ਨਾਲ ਨਾਲ ਸਿੱਖ ਧਰਮ, ਆਪਣੇ ਸਿੱਖ ਵਿਰਸੇ ਦੇ ਨਾਲ ਵੀ ਜੁੜ ਸਕਣ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼ਰਨਦੀਪ ਕੌਰ, ਸਿੱਖ ਇੰਟਰਨੈਸ਼ਨਲ ਸਕੂਲ ਫੱਤੇਵਾਲਾ ਵਿਖੇ ਬਤੌਰ ਮੈਥ ਦੀ ਅਧਿਆਪਿਕਾ ਦੀ ਸੇਵਾ ਨਿਭਾ ਰਹੀ ਹਾਂ। ਅੱਜ ਇਸ ਸਕੂਲ ਦੀ ਦੂਸਰੀ ਇਮਾਰਤ ਦਾ ਵੀ ਲੈਂਟਰ ਪੈ ਚੁੱਕਾ ਹੈ। ਇਸ ਸਕੂਲ ਵਿੱਚ ਬੱਚਿਆਂ ਨੂੰ ਅੰਤਰਰਾਸ਼ਟਰੀ ਪੱਧਰ ਦੀ ਵਿੱਦਿਆ ਦੇ ਹਾਣੀ ਬਣਾਉਣ ਵਾਸਤੇ ਆਈ ਸੀ ਐਸ ਈ ਪੈਟਰਨ ਦੇ ਤਹਿਤ ਸਿੱਖਿਆ ਦਿੱਤੀ ਜਾਵੇਗੀ। ਮੈਂ ਚਾਹੁੰਦੀ ਹਾਂ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਇਸ ਸਕੂਲ ਵੱਲ ਭੇਜਿਆ ਜਾਵੇ, ਤਾਂ ਜੋ ਬੱਚੇ ਦੁਨਿਆਵੀ ਸਿੱਖਿਆ ਦੇ ਨਾਲ-ਨਾਲ ਧਰਮ ਅਤੇ ਆਪਣੇ ਵਿਰਸੇ ਨਾਲ ਵੀ ਜੁੜ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਕੌਰ, ਸਿੱਖ ਇੰਟਰਨੈਸ਼ਨਲ ਸਕੂਲ ਫੱਤੇਵਾਲਾ ਵਿਖੇ ਬਤੌਰ ਸਾਇੰਸ ਅਧਿਆਪਕਾ ਦੀ ਭੂਮਿਕਾ ਨਿਭਾ ਰਹੀ ਹਾਂ।
ਅੱਜ ਇਸ ਸਕੂਲ ਦੀ ਇਮਾਰਤ ਦਾ ਦੂਜੀ ਮੰਜ਼ਲ ਦਾ ਲੈਂਟਰ ਪੈ ਰਿਹਾ ਹੈ। ਇਹ ਸਕੂਲ I C S E pattern ਤੇ ਸਿੱਖਿਆ ਮੁਹੱਈਆ ਕਰਵਾਵੇਗਾ। ਇੱਥੇ ਦੁਨਿਆਵੀ ਸਿੱਖਿਆ ਦੇ ਨਾਲ-ਨਾਲ ਬੱਚਿਆਂ ਨੂੰ ਸਿੱਖ ਸਿਧਾਂਤਾਂ ਨਾਲ ਵੀ ਜੋੜਿਆ ਜਾਵੇਗਾ, ਤਾਂ ਜੋ ਬੱਚੇ ਚੰਗੇ ਅਤੇ ਕਾਬਿਲ ਅਫਸਰ ਬਣ ਕੇ ਦੇਸ਼ ਅਤੇ ਧਰਮ ਦੀ ਸੇਵਾ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।